ਤੇ ਮੇਰਾ ਭਰਾ ਗਿਆ ਨਾ, ਤਾਂ ਮੈਂ ਆਪਣਾ ਭਰਾ ਦੇ ਬਦਲੇ ਤੁਹਾਡਾ ਲਊਂਗਾ ਕੁਛ ਨਾ ਕੁਛ, ਠੀਕ ਹੈ ਵੀ।
ਕੀ ਨਾਮ ਹੈ
ਮੇਰੇ ਨਾਲ ਦੇ ਮੇਰਾ ਮੇਰੇ ਨਾਲ ਦੇ ਭਰਾਵਾਂ ਨੂੰ ਤੰਗ ਕਰਕੇ ਕੋਈ ਫਾਇਦਾ ਨਹੀਂ, ਮਾਰ ਕੇ। ਮੇਰੇ ਤੱਕ ਪਹੁੰਚੋ ਨਾ, ਜਿਨ੍ਹਾਂ ਨੇ ਮੇਨ ਤੁਹਾਨੂੰ ਮੈਂ ਚਾਹੀਦਾ, ਮੇਰੇ ਤੱਕ ਪਹੁੰਚੋ ਜੇ ਹੈ ਨਾ ਦਮ ਤਾਂ।
ਉਹਨਾਂ ਨੇ ਉਹਨਾਂ ਨੇ ਹੀ ਦੱਸਿਆ ਸਾਨੂੰ, ਕਹਿੰਦੇ ਪਹਿਲਾਂ ਇਹਦੇ ਗੋਲੀ ਮਾਰੀ ਮੁੰਡੇ ਦੇ, ਫੇਰ ਅੱਗੇ ਲੰਘ ਗਏ ਸੌ ਮੀਟਰ ਤੋਂ, ਫੇਰ ਵਾਪਸ ਆਇਆ ਹੋਈ ਮੋਟਰਸਾਈਕਲ। ਇਸ ਤੋਂ ਮਾੜੇ ਦਿਨ ਕਦੋਂ ਆਉਣਗੇ ਜੀ, ਹੋਰ ਦੱਸੋ। ਵੀਹ ਵੀਹ ਬਾਈ ਬਾਈ ਪੱਚੀ ਪੱਚੀ ਸਾਲਾਂ ਦੇ ਮੁੰਡੇ ਮਰ ਰਹੇ ਐ।
ਬੀਤੇ ਦਿਨੀ ਮੋਹਾਲੀ ਜ਼ਿਲ੍ਹੇ ਵਿੱਚ ਪੈਣ ਵਾਲੇ ਪਿੰਡ ਤਿਊੜ ਦੇ ਰਹਿਣ ਵਾਲੇ ਮਨੀਸ਼ ਬਾਊਂਸਰ ਦਾ ਕਿਸੇ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਸੀ। ਦੱਸਿਆ ਜਾ ਰਿਹਾ ਕਿ ਦਿਨ ਦਿਹਾੜੇ ਸਾਢੇ ਬਾਰਾਂ ਵਜੇ ਅਣਪਛਾਤੇ ਵਿਅਕਤੀ ਮੋਟਰਸਾਈਕਲ ਤੇ ਆਉਂਦੇ ਨੇ, ਉਸ ਤੋਂ ਬਾਅਦ ਮਨੀਸ਼ ਬਾਊਂਸਰ ਨੂੰ ਗੋਲੀਆਂ ਨਾਲ ਭੁੰਨ ਕੇ ਚਲੇ ਜਾਂਦੇ ਨੇ। ਤੇ ਇਸ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਆਇਆ ਹੈ। ਮਨੀਸ਼ ਬਾਊਂਸਰ ਦੇ ਦੋਸਤ ਹੁਣ ਕੈਮਰੇ ਸਾਹਮਣੇ ਆਏ ਨੇ। ਉਹਨਾਂ ਵੱਲੋਂ ਸਿੱਧਾ ਚੈਲੰਜ ਕਰ ਦਿੱਤਾ ਹੈ ਉਹਨਾਂ ਵਿਅਕਤੀਆਂ ਨੂੰ ਜਿਨ੍ਹਾਂ ਨੇ ਮਨੀਸ਼ ਬਾਊਂਸਰ ਨੂੰ ਗੋਲੀਆਂ ਨਾਲ ਭੁੰਨਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਆਪਣੇ ਭਰਾ ਦਾ ਬਦਲਾ ਲਵਾਂਗੇ ਜਿਸ ਨੇ ਮਨੀਸ਼ ਬਾਊਂਸਰ ਨੂੰ ਗੋਲੀਆਂ ਨਾਲ ਮਾਰ ਦਿੱਤਾ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਵੀ ਸੁਣੋ ਉਹਨਾਂ ਦੇ ਦੋਸਤਾਂ ਦੀ ਪੂਰੀ ਖਬਰ ਤੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਕੇ ਤੇ ਆਪਣੇ ਕਮੈਂਟ ਜ਼ਰੂਰ ਕਰਿਓ।
ਤੁਹਾਡੇ ਇੱਕ ਨੌਜਵਾਨ ਦਾ ਜਿਹੜਾ ਗੋਲੀ ਮਾਰ ਕੇ ਕੁਝ ਨੌਜਵਾਨਾਂ ਨੇ ਕਤਲ ਕਰ ਦਿੱਤਾ, ਕੀ ਮਰਨੇ ਵਾਲਾ ਦਾ ਇਹ ਤੁਹਾਡਾ ਕੀ ਲੱਗਦਾ ਦਾ?
ਇਹ ਭਤੀਜਾ ਲੱਗਦਾ ਤਾ ਜੀ ਮੇਰਾ।
ਤੁਹਾਡਾ ਭਤੀਜਾ ਦਾ?
ਹਾਂ ਜੀ ਹਾਂ।
ਤੇ ਕਿੰਨੀਆਂ ਗੋਲੀਆਂ ਮਾਰੀਆਂ ਇਹਦੇ?
ਇਹਦਾ ਜੀ ਗੋਲੀਆਂ ਦਾ ਹੁਣ ਹਾਲੇ ਹੁਣੀ ਪਹੁੰਚੇ ਅਸੀਂ, ਸਾਨੂੰ ਹਾਲੇ ਪਤਾ ਨਹੀਂ ਲੱਗਿਆ ਵੀ ਕਿੰਨੀਆਂ ਗੋਲੀਆਂ ਵੱਜੀਆਂ।
ਤੁਹਾਡਾ ਕੀ ਨਾਮ ਹੈ ਜੀ?
ਮੰਗਾ ਰਾਣਾ ਜੀ।
ਅੱਛਾ, ਤੁਹਾਨੂੰ ਜਿਹੜੀਆਂ ਧਮਕੀਆਂ ਆਈਆਂ ਫਿਰ ਤੁਸੀਂ ਇਹਦੀ ਸ਼ਿਕਾਇਤ ਨਹੀਂ ਕਰੀ ਜੀ?
ਸ਼ਿਕਾਇਤ ਕਰੀ ਐਸਐਸਪੀ ਦਫ਼ਤਰ, ਦਰਖਾਸਤ ਦੇ- ਅਹ ਦਰਖਾਸਤ ਦਈ ਹੈ ਜੀ ਉਹਨਾਂ ਨੇ ਐਸਪੀ ਡੀ ਨੂੰ, ਆਪਣਾ ਐਸਪੀ ਸਾਹਿਬ ਨੂੰ ਕਰੀ ਹੈ ਜੀ।
ਕਿੰਨੇ ਚਿਰ ਪਹਿਲਾਂ ਦੀ ਕੀਤੀ ਹੈ?
ਇਹ ਹਾਲੇ ਦਸ ਦਿਨ ਹੋ ਗਏ ਧਮਕੀ ਆਏ ਨੂੰ, ਮਤਲਬ ਵੀ ਛੇ ਸੱਤ ਦਿਨ ਹੋ ਗਏ ਜੀ। ਹੁਣ ਸੀਏ ਸਟਾਫ ਐਸਐਚਓ ਸਾਹਿਬ ਭਾਈ ਹੈ ਜੀ।
ਤੁਸੀਂ ਕਹਿ ਰਹੇ ਤੇ ਕਿ ਵੀ ਜਦੋਂ ਗੋਲੀ ਮਾਰੀ ਆ, ਗੋਲੀ ਮਾਰਨੇ ਦੇ ਬਾਅਦ ਗੋਲੀ ਮਾਰਨੇ ਦੇ ਬਾਅਦ ਕਹਿੰਦੇ ਉਹ ਬੰਦੇ ਚਲੇ ਗਏ, ਫਿਰ ਉਹਨੂੰ ਦੇਖਣ ਆਏ ਆ। ਕੀ ਕੀ ਮਸਲਾ ਇਹ ਕੀ ਹੈ ਜੀ ਇਹ ਸਾਰੀ?
ਇੱਥੇ ਨਾ ਜੀ ਨਰੇਗਾ ਵਾਲੀਆਂ ਨਾ ਇੱਥੇ ਕੰਮ ਕਰਦੀਆਂ ਸੀ ਇਹ ਜਨਾਨੀਆਂ ਪਿੰਡ ਦੀਆਂ।
ਹਾਂ।
ਉਹ ਉਹਨਾਂ ਨੇ ਉਹਨਾਂ ਨੇ ਹੀ ਦੱਸਿਆ ਸਾਨੂੰ, ਕਹਿੰਦੇ ਪਹਿਲਾਂ ਇਹਦੇ ਗੋਲੀ ਮਾਰੀ ਮੁੰਡੇ ਦੇ, ਫੇਰ ਅੱਗੇ ਲੰਘ ਗਏ ਸੌ ਮੀਟਰ ਤੋਂ, ਫੇਰ ਵਾਪਸ ਆਇਆ ਹੋਈ ਮੋਟਰਸਾਈਕਲ।
ਹਾਂ
ਉਹ ਮੋਟਰਸਾਈਕਲ ਤੇ ਸਵਾਰ ਸੀਗੇ ਤੇ ਉਹਨਾਂ ਨੇ ਆ ਕੇ ਇੱਥੇ ਖੜ ਕੇ ਦੇਖ ਕੇ ਫੇਰ ਲੰਘ ਗਏ ਉਹ।
ਹਾਂ ਹਾਂ ਹਾਂ। ਕਿਆ ਲੱਗ ਰਿਹਾ ਜਿਹੜੇ ਆਹ ਦਿਨ ਪ੍ਰਤੀ ਦਿਨ ਇਹੋ ਜਿਹੇ ਕੰਮ ਹੋ ਰਹੇ ਆ?
ਇਸ ਤੋਂ ਮਾੜੇ ਦਿਨ ਕਦੋਂ ਆਉਣਗੇ ਜੀ, ਹੋਰ ਦੱਸੋ।
ਹੂੰ।
ਵੀਹ ਵੀਹ ਬਾਈ ਬਾਈ ਪੱਚੀ ਪੱਚੀ ਸਾਲਾਂ ਦੇ ਮੁੰਡੇ ਮਰ ਰਹੇ ਐ। ਸਾਡਾ ਤਾਂ ਇੱਕ ਮੁੰਡਾ, ਇੱਕੇ ਇੱਕੇ ਭਰਾ ਸੀਗਾ ਜੀ ਇਹ, ਬਸ ਇਕੱਲਾ ਹੀ ਮੁੰਡਾ ਸੀਗਾ, ਮਾਰਤਾ।
ਅੱਛਾ,
ਦੱਸੋ ਹੁਣ ਇੱਥੇ।
ਕੰਮ ਕੀ ਕਰਦਾ ਤਾ ਜੀ ਇਹ?
ਖੇਤੀਬਾੜੀ ਦਾ ਕਰਦਾ ਤਾ ਜੀ ਵਿਚਾਰਾ, ਇਕੱਲਾ ਹੀ ਇਕੱਲਾ ਮੁੰਡਾ ਤਾਂ ਘਰ ਦਾ ਸਾਰਾ ਪ-
ਖੇਤੀਬਾੜੀ ਦਾ ਕੰਮ ਹੈ ਜੀ, ਘਰ ਦਾ ਸਾਰਾ ਪਰਿਵਾਰ ਖੇਤੀਬਾੜੀ ਕਰਦਾ ਹੈ।
ਪਤਾ ਲੱਗਿਆ ਬਾਉਂਸਰ ਵੀ ਦਾ ਜੀ ਇਹ?
ਹਾਂ ਜੀ, ਬਾਊਂਸਰ, ਹਾਂ ਜੀ,
ਹਾਂ, ਪਰਸਨਲ ਲੱਗਿਆ ਸੀਗਾ ਜੀ ਕਿਸੇ ਨਾਲ।
ਅੱਛਾ, ਕੋਈ ਆਪਸੀ ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਸੀਗੀ?
ਪਰਸਨਲੀ ਕਿਸੇ ਨਾਲ ਨੌਕਰੀ ਕਰਦਾ ਤਾ ਜੀ। ਦੇਖੋ ਜਿਹੜੀ ਇਹਨਾਂ ਦੀ ਰੰਜਿਸ਼ ਸੀ ਜੀ, ਪਹਿਲਾਂ ਇਹਨਾਂ ਦਾ ਪਰਚਾ ਹੋਇਆ ਤਾਂ ਛੋਟਾ ਮੋਟਾ ਪਹਿਲਾਂ ਚੱਲਦੀ ਸੀ ਇਹਨਾਂ ਦੀ, ਉਹ ਨਿਬੜ ਗਿਆ ਦਾ ਪਰਚਾ ਇਹਨਾਂ ਦਾ।
ਹਾਂ।
ਉਹਦੇ ਬਾਅਦ ਇਹਨਾਂ ਦੀ ਜੋ ਵੀ ਗੱਲਬਾਤ ਹੋਈ ਹੈ, ਥੋੜੇ ਚਿਰ ਪਹਿਲਾਂ ਇਹ ਮੈਨੂੰ ਟੂਰਨਾਮੈਂਟ ਕਰਾਇਆ ਤਾ ਜੀ। ਟੂਰਨਾਮੈਂਟ ਰਾਤ ਨੂੰ ਮੈਨੂੰ ਮਿਲਿਆ, ਮੈਨੂੰ ਇਹਨਾਂ ਦੱਸਿਆ ਚਾਚੇ ਮੈਨੂੰ ਵੀ ਧਮਕੀ ਆਈ ਹੈ। ਮੈਂ ਇਹਨੂੰ ਪੁੱਛ- ਗੱਲਬਾਤ ਕਰੀ ਦੀ ਇਹਦੇ ਨਾਲ, ਮੈਂ ਕਿਹਾ ਜੇ ਤੈਨੂੰ ਧਮਕੀ ਆਈ, ਤੂੰ ਕੋਈ ਦਰਖਾਸਤ ਦਰਖੂਸਤ ਦੇ ਆਪਣਾ।
ਮਤਲਬ ਉਹਦੇ ਬਾਅਦ ਇਹਨਾਂ ਕੋਈ ਸਾਨੂੰ ਦੱਸੀ ਨਹੀਂ ਕੋਈ ਗੱਲਬਾਤ।
ਉਹਨੇ ਦੱਸੀ ਨਹੀਂ ਵੀ ਕੀ ਕੌਣ ਬੰਦਾ ਹੈ ਜਿਹੜਾ ਧਮਕੀ ਦੇ ਰਿਹਾ ਹੈ?
ਨਹੀਂ ਜੀ, ਇਹਨੇ ਆਪਣਾ ਖੁੱਲ੍ਹ ਕੇ ਨਹੀਂ ਦੱਸੀ ਗੱਲਬਾਤ।
ਹੁਣ
ਸ਼ੱਕ ਹੁਣ ਕਿਹਦੇ ਕਰ ਸਕਦੇ ਜੀ ਸ਼ੱਕ? ਕਿਸੇ ਨਾਲ ਮੁੰਡੇ ਦੀ ਇਹਦੀ ਵਿਗੜ ਪਈ ਵੀ ਨਹੀਂ, ਸਾਊ ਬਹੁਤ ਹੈ ਜੀ।
ਤੇ ਹੁਣ ਮੰਗ
ਸ਼ੱਕ ਸਰ ਮੈਂ ਦੱਸਦਾ ਜੀ, ਦੋ ਮੇਰਾ ਭਰਾ ਸੀਗਾ ਜੀ, ਉਹ ਦੋ ਹਜ਼ਾਰ ਸੋਲਾਂ ਦੇ ਵਿੱਚ ਸੱਤ ਤੇ ਪਰਚਾ ਪਿਆ ਸੀਗਾ ਜੀ ਤਿੰਨ ਸੌ ਸੱਤ ਦਾ, ਚੰਡੀਗੜ੍ਹ ਫਲੈਕਸ ਸਿਟੀ ਜਿੰਮ।
ਇਹ ਮੁੰਡਾ ਗਗਨ ਹੈ ਜੀ, ਉਹਦੇ ਨਾਲ ਰਹਿੰਦਾ ਤਾਂ ਇਹ ਯਾਰ ਦੋਸਤ ਹੈ।
ਚਲੋ ਉਹ ਪਰਚਾ ਨਿਬੜ ਨਿਬੜਵਾ ਕੇ ਹੋ ਗਿਆ ਜੀ, ਹਨਾ, ਅਸੀਂ ਸਜ਼ਾ ਕੱਟ ਲਈ, ਸਭ ਕੁਝ ਕਰ ਲਿਆ। ਉਹ ਤੋਂ ਬਾਅਦ ਚਲੋ ਇਹਨਾਂ ਨੇ ਆਪਣਾ ਕੰਮ ਕਾਰ ਵੇਖਣ ਲੱਗ ਗਏ, ਇਹ ਸੁਧਰ ਗਏ, ਜਵਾਕ ਹੋ ਗਏ, ਵਿਆਹ ਕਰਾ ਲਿਆ ਆ ਕੇ ਇਹਨਾਂ ਨੇ, ਠੀਕ ਹੈ ਜੀ। ਮੈਂ ਹਲੇ ਜੇਲ੍ਹ ਦੇ ਵਿੱਚ ਹੀ ਸੀਗਾ ਜੀ, ਤੇ ਅਸੀਂ ਵੀ ਸਰ ਹੁਣ ਸਾਰੇ ਹੀ ਮਤਲਬ ਆਪਣਾ ਕੰਮ ਕਾਰ ਵੇਖ ਰਹੇ ਹਾਂ, ਠੀਕ ਹੈ ਜੀ। ਹੋਰ ਇਹ ਲਾਈਨ ਛੱਡੀ ਬੈਠੇ ਸੀਗੇ ਜੀ, ਲੇਕਿਨ ਹੁਣ ਮੈਂ ਤੁਹਾਡੇ ਇਹ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਸੇਜ ਪਹੁੰਚਾਉਣਾ ਚਾਹੁੰਦਾ ਉਹਨਾਂ ਨੂੰ ਵੀ ਮੇਰੇ ਨਾਲ ਦੇ ਮੇਰਾ ਮੇਰੇ ਨਾਲ ਦੇ ਭਰਾਵਾਂ ਨੂੰ ਤੰਗ ਕਰਕੇ ਕੋਈ ਫਾਇਦਾ ਨਹੀਂ ਮਾਰ ਕੇ। ਜਿਹਨੇ ਮੇਰੇ ਤੱਕ ਪਹੁੰਚੋ ਨਾ, ਜਿਨ੍ਹਾਂ ਨੇ ਮੇਨ ਤੁਹਾਨੂੰ ਮੈਂ ਚਾਹੀਦਾ, ਮੇਰੇ ਤੱਕ ਪਹੁੰਚੋ, ਜੇ ਹੈ ਨਾ ਦਮ ਤਾਂ ਮੇਰੇ ਤੱਕ ਪਹੁੰਚੋ, ਠੀਕ ਹੈ। ਤੇ ਮੇਰਾ ਭਰਾ ਗਿਆ ਨਾ ਤਾਂ ਮੈਂ ਆਪਣਾ ਭਰਾ ਦੇ ਬਦਲੇ ਤੁਹਾਡਾ ਲਊਂਗਾ ਕੁਛ ਨਾ ਕੁਛ, ਠੀਕ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਗਗਨਦੀਪ ਨਾਂ ਜੀ। ਨਵਾਂ।